ਨਗਰ ਨਿਵਾਸੀਆਂ ਕੇ ਬੇਨਤੀ ਕੀਤੇ ਜਾਂਦੇ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹਾ ਕਿ ਜੇ ਜੋ ਤਾਰੇ ਤਾਰ ਦੇ ਮੇਲ ਦੀ ਫਸਲ ਵਿੱਚ ਆ ਗਈ ਆ ਉਹ ਛੇਤੀ ਤੋਂ ਜਲਦੀ ਕੱਟੀ ਜਾਵੇ। ਮੁਜ਼ਰੀ ਬੇਨਤੀ ਇਹ ਹੈ ਕਿ ਬੜੇ ਚੰਨੇ ਹੋ ਕੇ ਰਹਿਣਾ ਜੇ ਕੋ ਹਰਕਤ ਮਾੜੀ ਲੱਗਦੀ ਆ ਖਾਣੇ ਤੋੜ ਲਈ ਆ ਪੀਆ ਸਭੀ ਦਸਣਾ। ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੁਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲ ਆ ਖਰਾਬ ਹੋਣ ਨੇ ਆ ਉਹਦੇ ਵਾਸਤੇ ਸਾਨੂੰ ਬਹੁਤ ਚਕੰਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੇ ਬੇਨਤੀ ਆ ਕਿ ਅਗੂ ਰਾਤ ਨੂੰ ਵਾਰ ਵਾਰ ਆਪੇ ਡਿਊਤ ਦੇਣ ਜੇ ਕੋ ਹਰਕਤ ਲੱਭਦੀ ਆ ਥਾਲੇਪੁਰ ਦੇ ਨੇ ਆ ਬੀਆ ਸਭਰ ਦੇ ਕੋਲ ਦੇ ਆ ਕਿਉਂਕਿ ਇਹ ਖਾਸ ਚੌਥਾ ਸਲਾਜ ਦੇ ਆ ਬਾਦਰ ਤੇ ਆ ਤੇ ਸਾਰੇ ਸੰਗਤਾਂ ਨੂੰ ਬੇਨਤੀ ਆ ਤੁਹਾਨੂੰ ਬਰੇ ਚੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਵਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਿਵਾਸੀਆਂ ਕੇ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹਾ ਕਿ ਜਿਹੜੇ ਤਾਰੇ ਪਾਰ ਤੇ ਮੇਲ ਦੀ ਫਸਲ ਵਿੱਚ ਆ ਰਹੀ ਆ ਉਹ ਸ਼ਕਤੀ ਤੇ ਜਲਦੀ ਕੱਟੀ ਜਾਵੇ ਗੁਰੂ ਜੀ ਦੀ ਬੇਨਤੀ ਇਹ ਹੈ ਬੜੇ ਚੱਕੰਨੇ ਹੋ ਕੇ ਰਹਿਣਾ ਜੋ তো ਹਰ ਵਕਤ ਮਾਰੀ ਲੜਦੀ ਆ ਖਾਣੇ ਤੋਂ ਵੇਲੇ ਆ ਪੀਆ ਸਭੂ ਦਸਲਾ ਹ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਰਾ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਬਹੁਤ ਚੱਕੰਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਤੇ ਉਹਦੇ ਰਾਤ ਨੂੰ ਵਾਰ-ਵਾਰ ਆਪਣੇ ਡਿਊਟੀ ਦੇਣ ਜੋ ਹਰ ਵਕਤ ਲੱਗਦੀ ਆ ਖਾਣੇ ਤੋਂ ਵੇਲੇ ਆ ਵੀਰ ਸਭਰਾਉਰ ਬੋੜ ਦੇ ਰੇਆ ਕਿਉਂਕਿ ਇਹ ਖਾਸ ਚੌਥਾ ਸਲਾਹ ਜਿਹੜਾ ਬਾਦਰ ਤੇ ਆ ਇਹ ਸਾਰੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਬੜੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਿਵਾਸੀਆਂਗੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹਾ ਕਿ ਜਿਹੜੇ ਤਾਰੋਂ ਤਾਰ ਦੇ ਮੇਲ ਦੀ ਫਸਲ ਵਿੱਚ ਹੈ ਰਹੀ ਆ ਉਹ ਛੱਤੀ ਤੋਂ ਜਲਦੀ ਕੱਟੀ ਜਾਵੇ। ਮੁਜ਼ਰੀ ਬੇਨਤੀ ਇਹ ਹੈ ਕਿ ਬੜੇ ਚਕਨੇ ਹੋ ਕੇ ਰਹਿਣਾ। ਜੇ ਕੋ ਹਰਗੱਤ ਮਾਰੀ ਲੜਦੀ ਆ ਖਾਣੇ ਤੋਂ ਮੇਲੀ ਆ ਪੀਆ ਸਭੂ ਦੱਸਣਾ ਹਾ। ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਇਹਨੇ ਬਾਅਦ ਸਾਨੂੰ ਬਹੁਤ ਚੱਕਲੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੇ ਬੇਤੀਆ ਤੇ ਉਹਦੇ ਰਾਤ ਨੂੰ ਵਾਰ ਵਾਰ ਆਪੇ ਡੇਟੀ ਦੇਣ ਜੇ ਕੋ ਹਰਕਤ ਲੱਭਦੀ ਆ ਥਾਲੇ ਪੋਰ ਦੇਣੀਆ ਬੇਆ ਸਭਰਾਂ ਦੋਰ ਦੇਣੀਆ ਕਿਉਂਕਿ ਇਹ ਖਾਸ ਚੌਥਾ ਸਲਾਜ ਜਿਹੜਾ ਬਾਦਰ ਤੇ ਆ ਇਹ ਸਾਰੇ ਸੰਤਾਂ ਨੂੰ ਬੇਤੀ ਕਰਤੀ ਜਾਂਦੀ ਹੈ ਕਿ ਬਰੇ ਚੱਕਲੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂਗੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹਾ ਕਿ ਜਿਹੜੇ ਤਾਰੇ ਪਾਰਕ ਨੇਲ ਦੀ ਫਸਲ ਵਿੱਚ ਹੈ ਰਹੀ ਆ ਉਹ ਛੇਤੀ ਤੋਂ ਜਲਦੀ ਕੱਟੀ ਜਾਵੇ। ਮੁਜ਼ਰੀ ਬੇਨਤੀ ਇਹ ਹੈ ਕਿ ਬੜੇ ਚਕੰਨੇ ਹੋ ਕੇ ਰਹਿਣਾ ਜੇ ਕੋ ਹਰਕਤ ਮਾੜੀ ਲੱਗਦੀ ਆ ਥਾਣੇਪੁਰ ਰੇਣੀ ਆ ਪੀਆ ਸਭ ਨੂੰ ਦੱਸਣਾ ਹਾ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਰਾ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਬਹੁਤ ਚੰਗੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਤੇ ਉਹਦੇ ਰਾਤ ਨੂੰ ਵਾਰ-ਵਾਰ ਆਪੇ ਡਿਊਟੀ ਦੇਣਾ ਜੇ ਕੋਈ ਹਰਕਤ ਲੱਭਦੀ ਆ ਥਾਲੇਪੁਰ ਦੇ ਨੇ ਆ ਬੀਆ ਸਰਪਰ ਦੇ ਨੇ ਆ ਚਾਹੁੰਦੇ ਆਏ ਖਾਸ ਚੌਥਰਾ ਸਲਾਹ ਜਿਹੜਿਆ ਬਾਦਰ ਤੇ ਆ ਇਹ ਸਾਰੇ ਸੰਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬੜੇ ਚੰਨੇ ਹੋ ਗਏ ਰਹਿਣਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਨਗਰ ਨਿਵਾਸੀਆਂ ਕੇ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹਾ ਕਿ ਜਿਹੜੇ ਤਾਰੋਂ ਪਾਰ ਜਮੀਨ ਦੀ ਫਸਲ ਵਿੱਚ ਹੈ ਰਹੀ ਆ ਉਹ ਸ਼ਕਤੀ ਤੋਂ ਜਲਦੀ ਕੱਟੀ ਜਾਵੇ ਮੁਖਰੀ ਬੇਨਤੀ ਇਹ ਹੈ ਕਿ ਬੜੇ ਚਕੰਨੇ ਹੋ ਕੇ ਰਹਿਣਾ ਜੇ ਕੋ ਹਰਕਤ ਮਾਰੀ ਲੱਗਦੀ ਆ ਖਾਣੇ ਤੋੜ ਲਈ ਆ ਪੀਆ ਸਭੂ ਦਸਣਾ ਹੈ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਰਾ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਬਹੁਤ ਬਹੁਤ ਚਕੰਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਤੇ ਉਹਦੇ ਰਾਤ ਨੂੰ ਵਾਰ-ਵਾਰ ਆਪੇ ਕੀਤੀ ਦੇਣਾ ਜੇ ਕੋ ਹਰਕਤ ਲੱਗਦੀ ਆ ਖਾਣੇ ਤੋੜ ਦੇਣੀ ਆ ਵੀਰ ਸਭਰਾ ਬੋਲ ਦੇਣੀ ਆ ਕਿਉਂਕਿ ਇਹ ਖਾਸ ਚੌਥਾ ਸਲਾਹ ਜਿਹੜਿਆ ਬਾਦਲ ਤੇ ਆ ਤੇ ਸਾਰਿਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਬੜੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਕੇ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹਾ ਕਿ ਜਿਹੜੇ ਤਾਰੋਂ ਤਾਰ ਜਮੇ ਦੀ ਫਸਲ ਵਿੱਚ ਹੈ ਨਹੀਂ ਆ ਉਹ ਛੱਤੀ ਤੋਂ ਜਲਦੀ ਕੱਟੀ ਜਾਵੇ। ਮੁਜ਼ਰੀ ਬੇਇੱਜ਼ਤੀ ਇਹ ਹੈ ਕਿ ਬੜੇ ਚੰਨੇ ਹੋ ਕੇ ਰਹਿਣਾ ਜੇ ਕੋ ਹਰਕਤ ਮਾੜੀ ਲੱਗਦੀ ਆ ਖਾਣੇ ਤੋਂ ਵੇੜੀ ਆ ਪੀਐਸ ਵੀ ਦੱਸਣਾ ਹਾ। ਇਹ ਜਿਹੜੀ ਬੇਇੱਜ਼ਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਰਾ ਸੰਗਤ ਜੀ ਇਹ ਜਿਹੜੇ ਮਾਹੌਲ ਆ ਖਰਾਬ ਹੋਣ ਡਿਆ ਇਹਨਾਂ ਵਾਚਾ ਸਾਨੂੰ ਬਹੁਤ ਚੱਕਲੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਕਿ ਅਗੂ ਰਾਤ ਨੂੰ ਵਾਰਾ ਵਾਰਾ ਆਪਣੇ ਦਿੱਤੀ ਦੇਣ ਜੇ ਕੋ ਹਰਕਤ ਲੱਭਦੀ ਆ ਥਾਲੇਪੁਰ ਦੇ ਨਾ ਬੀਆ ਸਭਰ ਰਿਪੋਰਟ ਦੇਣੀ ਆ ਚੌਂਕੇ ਆਏ ਖਾਸ ਚੌਥਰਾ ਸਲਾਹ ਜਿਹੜਿਆ ਬਾਦਰ ਤੇ ਆ ਇਹ ਸਾਰੇ ਸੰਗਤਾਂ ਨੂੰ ਬੇਨਤੀ ਚਾਤੀ ਜਾਂਦੀ ਆ ਕਿ ਬੜੇ ਚੱਕਲੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਕੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਆ ਕਿ ਜਿਹੜੇ ਤਾਰੋ ਪਾਰ ਦੀ ਫਸਲ ਵਿੱਚ ਹੈ ਜੀ ਆ ਖਤੀ ਤੋਂ ਜਲਦੀ ਟੱਟੀ ਜਾਵੇ ਗੁਜ਼ਰੀ ਬੇਨਤੀ ਇਹ ਹੈ ਕਿ ਬੜੇ ਚਕੰਨੇ ਹੋ ਕੇ ਰਹਿਣਾ ਜੇ ਕੋ ਹਰਕਤ ਮਾੜੀ ਲੱਗਦੀ ਆ ਖਾਣੇ ਤੋੜ ਦੇਣੀ ਆ ਪੀਐਸਬੀ ਦੱਸਣਾ ਆ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲ ਆ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਬਹੁਤ ਬਹੁਤ ਚਕੰਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਕਿ ਉਹ ਉਹ ਰਾਤ ਨੂੰ ਵਾਰ-ਵਾਰ ਆਪਣੇ ਡੇਟੀ ਦੇਣ ਜੇ ਕੋਈ ਹਰਕਤ ਲੱਭਦੀ ਆ ਥਾਲੇ ਪੋਰ ਦੇਣੀ ਆ ਬੀਆ ਸਭਰਾ ਦੇਣੀ ਆ ਚਾਹੁੰਦੇ ਆ ਇਹ ਖਾਸ ਚੌਥਰਾ ਸਲਾਹ ਜਿਹੜਿਆ ਬਾਦਰ ਤੇ ਆ ਇਸ ਹਾਲਾਂ ਸੰਤਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬੜੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਵਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਕੇ ਬੇਨਤੀ ਕੀਤੇ ਜਾਂਦੇ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਖਾ ਵਿੱਚ ਇਹਦੇ ਵਾਸਤੇ ਤੁਹਾਨੂੰ ਸੁਨੇਹਾ ਕੀਤਾ ਜਾਂਦਾ ਹਾ ਕਿ ਜਿਹੜੇ ਤਾਰੋਂ ਤਾਰ ਜੁਨੇ ਵੀ ਫਸਲ ਵਿੱਚ ਹਨੀ ਆ ਉਹ ਛੇਤੀ ਤੋਂ ਜਲਦੀ ਕੱਟੀ ਜਾਵੇ ਮੁਜ਼ਰੀ ਬੇਨਤੀ ਇਹ ਹੈ ਕਿ ਬੜੇ ਚੱਕਲੇ ਹੋ ਕੇ ਰਹਿਣਾ ਜੇ ਕੋ ਹਰਕਤ ਮਾਰੀ ਲੱਭਦੀ ਆ ਖਾਣੇ ਤੋਂ ਦੇਣੀ ਆ ਪੀਆ ਸਭੂ ਦਸਣਾ ਹ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਬਹੁਤ ਚੱਕਲੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਤੇ ਉਹਦੇ ਰਾਤ ਨੂੰ ਵਾਰ-ਵਾਰ ਆਪਣੇ ਦਿੱਤੀ ਦੇਣਾ ਜੇ ਕੋ ਹਰਕਤ ਲੱਭਦੀ ਆ ਖਾਲੇਪੁਰ ਦੇ ਨਿਆ ਬੀਆ ਸਭ ਦਾ ਰਿਪੋਰਟ ਦੇਣੀ ਆ ਚੌੜ ਕੇ ਆਏ ਖਾਸ ਚੌਤਰਾ ਸਲਾਦ ਜਿਹੜਾ ਬਾਗਰ ਤੇ ਆ ਇਹ ਸਾਰੇ ਸੰਤਾ ਨੂੰ ਦੇਖਤੀ ਚਾhti ਜਾਂਦੀ ਬੜੇ ਚਕੰਨੇ ਹੋ ਗਏ ਰਹਿਣਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਆਗੇ ਬੇਨਤੀ ਕੀਤੇ ਜਾਂਦੇ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਖਾ ਵਿੱਚ ਇਦੇ ਵਾਸਤੇ ਤੁਹਾਨੂੰ ਸੂਚਨਿਤ ਕੀਤਾ ਜਾਂਦਾ ਹਾ ਕਿ ਜਿਹੜੇ ਤਾਰੋਂ ਤਾਰ ਦੇ ਮੇਲ ਦੀ ਫਸਲ ਬਚ ਹੈ ਨਹੀਂ ਆ ਉਹ ਛੇਤੀ ਤੋਂ ਜਲਦੀ ਕੱਟੀ ਜਾਵੇ। دوسری ਬੇਨਤੀ ਇਹ ਹੈ ਕਿ ਬਰੇਚ ਕਰਨੇ ਹੋ ਕੇ ਰਹਿਣਾ। ਜੇ ਕੋਈ ਹਰਕਤ ਮਾੜੀ ਨਭਦੀ ਆ ਖਾਣੇ ਤੋਂ ਰੋਣੀ ਆ ਪੀਅ ਸਭੀ ਦੱਸਣਾ ਹਾ। ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਇਹਨੇ ਵਾਅਦਾ ਸਮੂਹ ਪੂਰਤ ਚੱਕਲੇ ਹੋ ਕੇ ਰਹਿਣਾ ਚਾਹੀਦਾ ਨੌ ਜਾਨਾਂ ਦੇ ਬੇਇਤੀਆ ਤੇ ਉਹਦੇ ਰਾਜ ਨੂੰ ਵਾਰ ਵਾਰ ਆਪਣੇ ਦਿੱਤੀ ਦੇਣ ਜੇ ਕੋ ਹਰਕਤ ਲੱਭਦੀ ਆ ਥਾਲੇ ਪੋਰ ਦੇਣੀਆ ਬੀਆ ਸਭਰ ਨੂੰ ਕੋਟ ਦੇਣੀਆ ਚਾਹੁੰਦੇ ਆ ਖਾਸ ਚੌਥਰਾ ਸਲਾਹ ਜਿਹੜਾ ਬਾਦਰ ਤੇ ਆ ਇਹ ਸਾਰੇ ਸੰਤਾ ਨੂੰ ਬੇਇਤੀ ਚਾਤੀ ਜਾਂਦੀ ਬੜੇ ਚੱਕਲੇ ਹੋ ਕੇ ਰਹਿਣਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਕੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਖਾ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹਾ ਕਿ ਜਿਹੜੇ ਤਾਰੋਂ ਪਾਰ ਤੇ ਮੇਲ ਦੀ ਫਸਲ ਵਿੱਚ ਆ ਰਹੀ ਆ ਉਹ ਛੇਤੀ ਤੇ ਜਲਦੀ ਕੱਟੀ ਜਾਵੇ। ਗੁਜ਼ਰੀ ਬੇਨਤੀ ਇਹ ਹੈ ਕਿ ਬੜੇ ਚਕੰਨੇ ਹੋ ਕੇ ਰਹਿਣਾ। ਜੇਬ ਹਰਗੱਟ ਮਾਰੀ ਲੱਗਦੀ ਆ। ਖਾਣੇ ਤੋਂ ਰੇਲੇ ਆ ਪੀਆ ਸਭੀ ਦਸਣਾ ਹਾ। ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲ ਆ ਖਰਾਬ ਹੋਣ ਦੇ ਆ ਉਹਦੇ ਵਾਸਤੇ ਸਾਨੂੰ ਪੂਰ ਕਚਨੇ ਹੋ ਕੇ ਨਾਲ ਚਾਹੀਦਾ ਨੌਜਵਾਨਾਂ ਦੇ ਬੇਨਤੀ ਆ ਤੇ ਉਹਦੇ ਰਾਦ ਨੂੰ ਵਾਰ ਵਾਰ ਆਪਣੇ ਦਿੱਤੀ ਦੇਣਾ ਜੇ ਕੋ ਹਰਕਤ ਲੱਭਦੀ ਆ ਥਾਲੇਪੁਰ ਦੇ ਨੇ ਬੀਆ ਸਭ ਦੇ ਰਿਪੋਰਟ ਦੇਣੀ ਆ ਕਿਉਂਕਿ ਇਹ ਖਾਸ ਚੌਥਰਾ ਸਲਾਹ ਜਿਹੜਾ ਬਾਦਰ ਤੇ ਆ ਇਹ ਸਾਰੇ ਸੰਤਾਨ ਬੇਂਤੀ ਕਰਤੀ ਜਾਂਦੀ ਬੜੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੇ ਆਗੇ ਬੇਂਤੀ ਕੀਤੇ ਜਾਂਦੇ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਖਾ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹਾਂ ਕਿ ਜਿਹੜੇ ਤਾਰੋ ਪਾਰ ਦੀ ਮੇਂਹ ਦੀ ਫਸਲ ਬੱਚ ਹੈ ਨਹੀਂ ਆ ਉਹ ਛਕਤੀ ਤੇ ਜਲਦੀ ਕੱਟੀ ਜਾਵੇ ਮੁਜ਼ਰੀ ਬੇਨਤੀ ਇਹ ਹੈ ਕਿ ਭੜੇ ਚੱਕਲੇ ਹੋ ਕੇ ਰਹਿਣਾ ਜੇਹੋ ਹਰਕਤ ਮਾਰੀ ਨਾ ਲੱਭਦੀਆਂ ਖਾਣੇ ਤੋਂ ਲਈਆਂ ਪਿਆਸ ਉਹ ਦਸਲਾ ਹ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਇਹਦੇ ਵਾਸਤੇ ਸਾਨੂੰ ਕੋਈ ਚੱਕਲੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਤੇ ਉਹਦੇ ਰਾਜ ਨੂੰ ਵਾਰਾ ਵਾਰੇ ਆਪੇ ਦਿੱਤੀ ਦੇਣਾ ਜੇਹੋ ਹਰਕਤ ਲੱਭਦੀ ਆ ਥਾਲੇ ਤੋਂ ਵੇੜਿਆ ਵੇਖੋ ਸਰੋਵਰ ਤੋਂ ਵੇੜਿਆ ਕਿਉਂਕਿ ਇਹ ਖਾਸ ਚੌਥਾ ਸਲਾਹ ਜਿਹੜੇ ਆ ਬਾਦਰ ਤੇ ਆ ਤੇ ਸਾਰੇ ਸੰਤਾਂ ਨੇ ਬੇਨਤੀ ਕੀਤੀ ਜਾਂਦੀ ਆ ਕਿ ਬੜੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀ ਆ ਕੇ ਬੇਨਤੀ ਕੀਤੇ ਜਾਂਦੇ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹਾ ਕਿ ਜਿਹੜੇ ਤਾਰੋਂ ਪਾਰ ਦੇ ਮੇਲ ਦੀ ਫਸਲ ਵਿੱਚ ਆ ਰਹੀ ਆ ਉਹ ਛੇਤੀ ਤੇ ਜਲਦੀ ਕੱਟੀ ਜਾਵੇ। ਮੁਜ਼ਰੀ ਬੇਨਤੀ ਇਹ ਹੈ ਕਿ ਬੜੇ ਚੱਕਨੇ ਹੋ ਕੇ ਰਹਿਣਾ। ਜੇ ਕੋ ਹਰਕਤ ਮਾਰੀ ਲੱਗਦੀ ਆ ਖਾਣੇ ਤੋਰ ਦੇਣੀ ਆ ਪੀਐਸ ਵੀ ਦੱਸਣਾ ਹਾ। ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਇਹਨਾਂ ਵਾਚਾ ਸਾਨੂੰ ਬਹੁਤ ਚੱਕੰਨੇ ਹੋ ਕੇ ਰਹਿਣਾ ਚਾਹੀਦਾ ਨੌਂ ਬਾਨਾ ਦੇ ਬੇਅਤੀਆ ਤੇ ਉਹਦੇ ਰਾਦ ਨੂੰ ਵਾਰ-ਵਾਰ ਆਪਣੇ ਕੀਤੀ ਦੇਣਾ ਜੇ ਕੋ ਹਰਕਤ ਲੱਭਦੀ ਆ ਥਾਲੇ ਪੋਰ ਦੇਣਾ ਬੀਆ ਸਮਰ ਵਰ ਕੋੜ ਦੇਣਾ ਕਿਉਂਕਿ ਇਹ ਖਾਸ ਚੌਪਰਾ ਸਲਾਹ ਜਿਹੜਾ ਬਾਦਰ ਤੇ ਆ ਇਹ ਸਾਰੇ ਸੰਤਾਂ ਦੇ ਬੇਅਤੀ ਚਾਹੀ ਜਾਂਦੇ ਬੜੇ ਚੱਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਕੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹਾਂ ਕਿ ਜਿਹੜੇ ਤਾਰੋਂ ਪਾਰ ਤੇ ਮੇਲ ਦੀ ਫਸਲ ਵਿੱਚ ਹੈ ਨਹੀਂ ਆ ਉਹ ਛਕਤੀ ਤੇ ਜਲਦੀ ਕੱਟੀ ਜਾਵੇ ਮੁਜ਼ਬੀ ਬੇਨਤੀ ਇਹ ਹੈ ਕਿ ਬੜੇ ਚੱਕਰ ਹੋ ਕੇ ਰਹਿਣਾ ਜੇ ਕੋ ਹਰਕਤ ਮਾਰੀ ਲੱਗਦੀ ਆ ਖਾਣੇ ਤੋੜ ਲਈਆਂ ਪੀਆ ਸਭੇ ਬਚਲਾ ਹਾਂ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲ ਆ ਖਰਾਬ ਹੋਣ ਦੇ ਆ ਉਹਦੇ ਵਾਸਤੇ ਸਾਨੂੰ ਬਹੁਤ ਬਹੁਤ ਚਕੰਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਤੇ ਉਹਦੇ ਰਾਤ ਨੂੰ ਵਾਰ-ਵਾਰੇ ਆਪੇ ਡੇਟੇ ਦੇਣਾ ਜੇ ਕੋਈ ਹਰਕਤ ਲੱਭਦੀ ਆ ਥਾਲੇਪੁਰ ਦੇ ਨੇ ਆ ਬੇਆ ਸੰਗਰ ਦੇ ਨੇ ਆ ਚਾਹੇ ਕਿ ਆਏ ਖਾਸ ਚੌਥਲਾ ਸਲਾਹ ਜਿਹੜੀਆਂ ਬਾਦਰ ਤੇ ਆ ਇਹ ਸਾਰੇ ਸੰਤਾਨ ਬੇਨਤੀ ਕਰਤੀ ਜਾਂਦੀ ਆ ਕਿ ਬੜੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਆਗੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਕਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਆ ਕਿ ਜਿਹੜੇ ਤਾਰੋ ਤਾਰ ਤੇ ਮੇਲ ਦੀ ਫਸਲ ਵਿੱਚ ਆ ਰਹੀ ਆ ਉਹ ਛੱਤ ਤੇ ਜਲਦੀ ਕੱਟੀ ਜਾਵੇ ਮੁਝੀ ਬੇਨਤੀ ਇਹ ਹੈ ਕਿ ਬੜੇ ਚੱਕਨੇ ਹੋ ਕੇ ਰਹਿਣਾ ਜੋ ਤੋ ਹਰ ਵਕਤ ਮਾਰੀ ਲੜਦੀ ਆ ਖਾਣੇ ਪੋੜ ਵੇਲੇ ਆ ਪੀਆ ਸਭੂ ਦਸਲਾ ਹਾਂ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਬਹੁਤ ਚੱਕਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਤੇ ਉਹਦੇ ਰਾਤ ਨੂੰ ਵਾਰ-ਵਾਰ ਆਪਣੇ ਡਿਊਟੀ ਦੇਣਾ ਜੋ ਹਰ ਵਕਤ ਲੱਗਦੀ ਆ ਅਲੇ ਪੋਰ ਵੇਰੀਆ ਵੇਆ ਸੰਗਰਾਂਦੋਰ ਵੇਰੀਆ ਚੌਕੇ ਆਏ ਖਾਸ ਚੌਥਾ ਸਲਾਦ ਜਿਹੜਿਆ ਬਾਦਰ ਤੇ ਆ ਤੇ ਸਾਰੇ ਸੰਤਾਂ ਨੇ ਬੇਨਤੀ ਕੀਤੀ ਜਾਂਦੀ ਆ ਕਿ ਬਰੇ ਚਕੰਨੇ ਹੋ ਗਏ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਅਗੇ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਦੇ ਵਾਸਤੇ ਤੁਹਾਨੂੰ ਸੂਝਲ ਕੀਤਾ ਜਾਂਦਾ ਹਾ ਕਿ ਜਿਹੜੇ ਤਾਰੋਂ ਪਾਰ ਤੇ ਮੇਲ ਦੀ ਫਸਲ ਵਿੱਚ ਹੈ ਰਹੀ ਆ ਉਹ ਸ਼ਕਤੀ ਤੇ ਜਲਦੀ ਕੱਟੀ ਜਾਵੇ। ਮੁਜ਼ਬੀ ਬੇਨਤੀ ਇਹ ਹੈ ਕਿ ਬੜੇ ਚੱਕਲੇ ਹੋ ਕੇ ਰਹਿਣਾ। ਜੇ ਕੋ ਹਰਕਤ ਮਾਰੀ ਲੱਗਦੀ ਆ ਖਾਣੇ ਤੋੜ ਲਈਆਂ, ਪੀਆ ਸਭੇ ਬਚਲਾ ਹਾ। ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ। ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਇਹਦੇ ਵਾਸਤੇ ਸਾਨੂੰ ਬਹੁਤ ਚੱਕਲੇ ਹੋ ਕੇ ਰਹਿਣਾ ਚਾਹੀਦਾ। ਨੋ ਜਾਣਾਂ ਦੇ ਬੇਤੀ ਆ ਤੇ ਉਹਦੇ ਰਾਤ ਨੂੰ ਵਾਰ-ਵਾਰੇ ਆਪਣੇ ਕੀਤੇ ਦੇਣ ਜੇ ਕੋ ਹਰਕਤ ਲੱਭਦੀ ਆ ਥਾਲੇਪੁਰ ਦੇ ਨੇ ਆ ਬੇਰ ਸੰਗਰ ਦੇ ਨੇ ਆ ਚੌਕੇ ਆ ਖਾਸ ਚੌਥਲਾ ਸਲਾਹ ਜਿਹੜਿਆ ਬਾਦਰ ਤੇ ਆ ਤੇ ਸਾਰੇ ਸੰਤਾਂ ਨੇ ਬੇਤੀ ਕੀਤੀ ਜਾਗਦੀ ਬਰੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਿਵਾਸੀਆਂ ਕੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਧੋ ਮੁਲਖਾ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਆ ਕਿ ਜਿਹੜੇ ਤਾਰੇ ਪਾਰਕ ਮੇਲ ਦੀ ਫਸਲ ਵਿੱਚ ਆ ਰਹੀ ਆ ਉਹ ਛੇਤੀ ਤੋਂ ਜਲਦੀ ਕੱਟੀ ਜਾਵੇ। ਮੁਜ਼ਰੀ ਬੇਨਤੀ ਇਹ ਹੈ ਕਿ ਬੜੇ ਚਕੰਨੇ ਹੋ ਕੇ ਰਹਿਣਾ ਜੇ ਕੋ ਹਰਕਤ ਮਾਰੀ ਲੱਗਦੀ ਆ ਥਾਣੇ ਤੋਰ ਦੇਣੀ ਆ ਪੀਐਸ ਵੀ ਦੱਸਣਾ। ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਰੇ ਸੰਗਤ ਜੀ ਇਹ ਜਿਹੜੇ ਮਾਹੌਲ ਆ ਖਰਾਬ ਹੋਣ ਦੇ ਆ ਇਹਦੇ ਵਾਸਤੇ ਸਾਨੂੰ ਬਹੁਤ ਚਕੰਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੇ ਬੇਨਤੀ ਆ ਕਿ ਉਹਦੇ ਰਾਤ ਨੂੰ ਵਾਰ-ਵਾਰ ਆਪਣੇ ਡੇਟੀ ਦੇਣਾ ਜੇ ਕੋਈ ਹਰਕਤ ਲੱਭਦੀ ਆ ਥਾਲੇਪੁਰ ਦੇ ਨੇ ਆ ਬੇਆ ਸੰਗਰ ਦੇ ਨੇ ਆ ਚਾਹੇ ਕਿ ਇਹ ਖਾਸ ਚੌਥਾ ਸਲਾਹ ਜਿਹੜਿਆ ਬਾਦਰ ਤੇ ਆ ਇਹ ਸਾਰੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬੜੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਨਗਰ ਨਿਵਾਸੀਆਂਗੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਆ ਕਿ ਜਿਹੜੇ ਤਾਰੋਂ ਪਾਰ ਤੇ ਮੇਲ ਦੀ ਫਸਲ ਵਿੱਚ ਹਰੀ ਆ ਉਹ ਛੇਤੀ ਤੋਂ ਜਲਦੀ ਕੱਟੀ ਜਾਵੇ ਗੁਰੂ ਜੀ ਬੇਨਤੀ ਇਹ ਹੈ ਕਿ ਬੜੇ ਚੱਕਨੇ ਹੋ ਕੇ ਰਹਿਣਾ ਜੋ ਜੋ ਹਰਕਤ ਮਾਰੀ ਲੱਗਦੀ ਆ ਥਾਣੇ ਤੋੜ ਲਈਆਂ ਪੀਆ ਸਭੀ ਦਸਲਾ ਆ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਇਹਦੇ ਵਾਸਤੇ ਸਾਨੂੰ ਬਹੁਤ ਚੱਕਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਕਿ ਉਹਦੇ ਰਾਤ ਨੂੰ ਵਾਰ-ਵਾਰ ਆਪਣੇ ਡੇਟੂ ਦੇਣ ਜੋ ਹਰਕਤ ਲੱਗਦੀ ਆ ਥਲੇ ਪੋਰ ਬੇਰੀਆ ਬੇਰ ਸਭਰੇ ਬੋਰ ਬੇਰੀਆ ਕਿਉਂਕਿ ਇਹ ਖਾਸ ਚੌਥਾ ਸਲਾਹ ਜਿਹੜੇ ਆ ਬਾਦਰ ਤੇ ਆ ਤੇ ਸਾਰਾ ਸੰਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਬਰੇ ਚਕੰਨੇ ਹੋ ਗਏ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਿਵਾਸੀ ਆ ਕੇ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਕਾਂ ਵਿੱਚ ਇਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜਿਹੜੇ ਤਾਰੋਂ ਤਾਰ ਜਮੀਨ ਦੀ ਫਸਲ ਵਿੱਚ ਹੈ ਰਹੀ ਆ ਉਹ ਛੇਤੀ ਤੇ ਜਲਦੀ ਟੱਟੀ ਜਾਣੇ। دوسری ਬੇਨਤੀ ਇਹ ਹੈ ਕਿ ਬੜੇ ਚਕੰਨੇ ਹੋ ਕੇ ਰਹਿਣਾ। ਜੇ ਕੋਈ ਹਰਕਤ ਮਾੜੀ ਨੱਢਦੀ ਆ, ਖਾਣੇ ਤੋੜ ਦੇਣੀ ਆ, ਪੀਆ ਸਭੂ ਦਸਣਾ ਆ। ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ। ਮੇਰੇ ਪਿਆਰੇ ਸਾਰਾ ਸੰਗਤ ਜੀ, ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਬਹੁਤ ਚਕੰਨੇ ਹੋ ਕੇ ਰਹਿਣਾ ਚਾਹੀਦਾ। ਨੌ ਜਣਾ ਦੇ ਬੇਤੀਆ ਤੇ ਉਹਦੇ ਰਾਤ ਨੂੰ ਵਾਰ-ਵਾਰੇ ਆਪਣੇ ਕੀਤੇ ਦੇਣ ਜੇ ਕੋ ਹਰਕਤ ਲੱਭਦੀ ਆ ਖਾਲੇਪੁਰ ਦੇ ਨੇ ਆ ਬੀਆ ਸਭਰਵਾਰਪੁਰ ਦੇ ਨੇ ਆ ਚੌਕੇ ਆਏ ਖਾਸ ਚੌਥਰਾ ਸਲਾਜ ਜਿਹੜਿਆ ਬਾਦਰ ਤੇ ਆ ਇਹ ਸਾਰੇ ਸੰਗਤਾਂ ਨੂੰ ਬੇਤੀ ਚਾਤੀ ਜਾਂਦੀ ਆ ਕਿ ਬੜੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਿਵਾਸੀਆਂ ਕੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਆ ਕਿ ਜਿਹੜੇ ਤਾਰੋਂ ਪਾਰ ਜਮੀਨ ਦੀ ਫਸਲ ਵਿੱਚ ਹੈ ਜੀ ਆ ਉਹ ਛੇਤੀ ਤੋਂ ਜਲਦੀ ਕੱਟੀ ਜਾਵੇ। دوسری ਬੇਨਤੀ ਇਹ ਹੈ ਕਿ ਬੜੇ ਚਕਨੇ ਹੋ ਕੇ ਰਹਿਣਾ। ਜੇ ਕੋਈ ਹਰਕਤ ਮਾੜੀ ਲੱਗਦੀ ਆ, ਥਾਣੇ ਕੋਲ ਰੇਣੀ ਆ, ਪੀਐਸ ਵੀ ਦੱਸਣਾ ਆ। ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਗੁਰੂ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲ ਆ ਖਰਾਬ ਹੋਣ ਦੇ ਆ ਇਹਦੇ ਵਾਸਤੇ ਸਾਨੂੰ ਬਹੁਤ ਬਹੁਤ ਚੰਗੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਕਿ ਉਹਦੇ ਰਾਜ ਨੂੰ ਵਾਰੋ ਵਾਰੇ ਆਪਣੇ ਟੇਟੇ ਦੇਣ ਜੇ ਕੋ ਹਰਕਤ ਲੱਭਦੀ ਆ ਥਾਣੇ ਕੋਲ ਮੇਰੇ ਆ ਬੀਆ ਸਦਰ ਕੋਲ ਮੇਰੇ ਆ ਕਿਉਂਕਿ ਇਹ ਖਾਸ ਚੌਥਾ ਸਲਾਦ ਜਿਹੜਾ ਬਾਦਰ ਤੇ ਆ ਇਹ ਸਾਰੇ ਸੰਤਾਂ ਨੂੰ ਬੇਨਤੀ ਕਰਦੀ ਜਾਂਦੀ ਆ ਕਿ ਬੜੇ ਚੱਕਲੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਆ ਕੇ ਬੇਨਤੀ ਕੀਤੇ ਜਾਂਦੇ ਆ ਕਿ ਜਿਹੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਆ ਕਿ ਜਿਹੜੇ ਤਾਰੋ ਪਾਰ ਜਮੀਨ ਦੀ ਫਸਲ ਵਿੱਚ ਆ ਰਹੀ ਆ ਉਹ ਛੇਤੀ ਤੋਂ ਜਲਦੀ ਕੱਟੀ ਜਾਵੇ ਮੁਜ਼ਰੀ ਬੇਨਤੀ ਇਹ ਹੈ ਕਿ ਬੜੇ ਚਕੰਨੇ ਹੋ ਕੇ ਰਹਿਣਾ ਜੇ ਕੋ ਹਰਕਤ ਮਾਰੀ ਲੜਦੀ ਆ ਖਾਣੇ ਤੋਂ ਵੇੜੀ ਆ ਥੀਸ ਵੀ ਦੱਸਣਾ ਹੈ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਰਾ ਸੰਗਤ ਜੀ ਇਹ ਜਿਹੜੇ ਮਾਹੌਲ ਆ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਬਹੁਤ ਚਕੰਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਤੇ ਉਹਨੂੰ ਰਾਜ ਨੂੰ ਵਾਰ-ਵਾਰ ਆਪਣੇ ਦਿੱਤੇ ਦੇਣ ਜੇ ਕੋ ਹਰਕਤ ਲੱਭਦੀ ਆ ਅਨੇਕ ਪੋਰ ਵੇਣਿਆ ਵੇਹ ਸਭਰਾਂ ਪੋਰ ਵੇਣਿਆ ਚੌਕੇ ਆਏ ਖਾਸ ਚੌਥਾ ਸਲਾਹ ਜਿਹੜਿਆ ਬਾਦਰ ਤੇ ਆ ਤੇ ਸਾਰੇ ਸੰਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਬੜੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀ ਆ ਕੇ ਬੇਨਤੀ ਕੀਤੇ ਜਾਂਦੇ ਆ